ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਕਿਰਪਾ ਦੇ ਨਾਲ ਜੋ ਗੁਰਬਾਣੀ ਦੀ ਵਿਚਾਰ ਕਰ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਵਿੱਚ ਬਾਬਾ ਰਵਿਦਾਸ ਜੀ ਜੋ ਬਖਸ਼ਿਸ਼ ਕਰ ਰਹੇ ਨੇ, ਕਿਰਪਾ ਕਰ ਰਹੇ ਹਨ ਬਾਬਾ ਜੀ। ਆਓ ਉਸ ਪਾਵਨ ਸ਼ਬਦ ਦੇ ਨਾਲ ਸਾਂਝ ਪਾਈਏ ਕਿ ਬਾਬਾ ਰਵਿਦਾਸ ਜੀ ਸਿਮਰਨ ਦੀ ਬਰਕਤ ਦੇ ਨਾਲ ਨੀਵੇਂ ਤੋਂ ਨੀਵਾਂ ਜੀਵ ਪਰਮਾਤਮਾ ਦਾ ਚਰਨਾਂ ਨਾਲ ਜੁੜ ਕੇ ਉੱਤਮ ਮੰਨਿਆ ਜਾਂਦਾ ਹੈ। ਜਿਨ੍ਹਾਂ ਨੂੰ ਲੋਕ ਨੀਵੀਆਂ ਜਾਤਾਂ ਮੰਨਦੇ ਨੇ, ਉਹ ਵੀ ਨਾਮ ਜਪ ਕੇ ਉੱਚੇ ਮੰਨੇ ਗਏ ਨੇ, ਤੇ ਜਿਹੜੇ ਆਪਣੇ ਆਪ ਨੂੰ ਉੱਚੀਆਂ ਜਾਤਾਂ ਮੰਨਦੇ ਸੀ, ਉਹ ਨਾਮ ਜਪ ਕੇ ਸੰਸਾਰ ਵਿੱਚ ਖਾਲੀ ਹੱਥ ਗਏ ਨੇ, ਅੰਤਲੇ ਟਾਈਮ ਤੇ ਜੀਵਨ ਦੀ ਬਾਜੀ ਹਾਰ ਕੇ ਗਏ ਨੇ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ ਮਲਾਰ ਬਾਣੀ ਦੇ ਵਿੱਚ ਸਾਹਿਬ ਕਿਰਪਾ ਕਰਦੇ, ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਕਿ ਹੇ ਨਗਰ ਦੇ ਲੋਕੋ, ਤੁਸੀਂ ਮੇਰੀ ਜਾਤ ਨੂੰ, ਭਾਵ ਕਿ ਮੈਂ ਚਮਿਆਰਾਂ ਦੇ ਘਰੇ ਜਨਮ ਲਿਆ, ਤੁਸੀਂ ਇਸ ਜਾਤ ਨੂੰ ਬੜੀ ਨੀਵੀਂ ਜਾਤ ਮੰਨਦੇ ਹੋ, ਸਮਝਦੇ ਹੋ। ਕਾਸੀ ਦੇ ਲੋਕ, ਬਨਾਰਸ ਦੇ ਲੋਕ, ਵੱਡੇ ਵੱਡੇ ਜਿਹੜੇ ਪਿੱਪਰ ਨੇ, ਪੰਡਤ ਨੇ, ਉਹ ਸਾਡੀ ਜਾਤ ਨੂੰ ਨੀਵੀਂ ਜਾਤ ਮੰਨਦੇ ਨੇ, ਸਾਨੂੰ ਸ਼ੂਦਰ ਕਹਿੰਦੇ ਨੇ। ਹਿਰਦੇ ਰਾਮ ਗੋਬਿੰਦ ਗੁਣ ਸਾਰੰਗ, ਕਹਿਣ ਲੱਗੇ ਪਰ ਮੈਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਟਿਕਾਇਆ ਹੋਇਆ ਹੈ, ਮੈਂ ਉਹਦੇ ਗੁਣਾਂ ਨੂੰ, ਉਹਦੀਆਂ ਬਖਸ਼ਿਸ਼ਾਂ ਨੂੰ ਚੇਤੇ ਕਰਦਾ ਰਹਿੰਦਾ ਹਾਂ। ਇਸ ਵਾਸਤੇ ਮੈਂ ਨੀਚ ਨਹੀਂ ਰਿਹਾ। ਮੈਂ ਨਾਮ ਜਪ ਕੇ, ਉਹਦੇ ਨਾਲ ਜੁੜ ਕੇ, ਪਰਮਾਤਮਾ ਦੇ ਨਾਮ ਨੂੰ ਜਪ ਕੇ, ਮੈਂ ਉਸ ਪਰਮਾਤਮਾ ਦੇ ਸਿਮਰਨ ਵਿੱਚ ਜੁੜ ਕੇ ਇੱਕ ਆਪਣੀ ਆਤਮਾ ਪਵਿੱਤਰ ਕਰ ਚੁੱਕੀ ਹੈ। ਕਿਸ ਤਰ੍ਹਾਂ ਕਰ ਚੁੱਕੀ ਹੈ? ਬਾਬਾ ਰਵਿਦਾਸ ਜੀ ਕਹਿੰਦੇ ਨੇ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਕਹਿਣ ਲੱਗੇ ਗੰਗਾ ਦਾ ਜਲ, ਸੁਰਸਰੀ ਭਾਵ ਗੰਗਾ ਦਾ ਜਲ ਸਾਰੀ ਦੁਨੀਆ ਪਵਿੱਤਰ ਮੰਨਦੀ ਹੈ, ਪਰ ਜੇ ਗੰਗਾ ਦੇ ਜਲ ਦੇ ਨਾਲ ਕੋਈ ਸ਼ਰਾਬ ਬਣਾ ਲਿਆਵੇ ਕਿ ਗੰਗਾ ਦਾ ਜਲ ਆ ਛਕ ਲਓ, ਪਰ ਕਹਿੰਦੇ ਸਾਧੂ ਸੰਤ ਕਦੇ ਵੀ ਨਹੀਂ ਪੀਂਦੇ, ਚਾਹੇ ਉਹ ਗੰਗਾ ਦਾ ਹੀ ਜਲ ਸੀ, ਪਰ ਕਿਉਂਕਿ ਉਹਦੀ ਸ਼ਰਾਬ ਬਣਾ ਚੁੱਕੇ ਨੇ। ਸੁਰਸਰੀ, ਬਾਬਾ ਜੀ ਕਹਿੰਦੇ ਨੇ ਸੁਰਸਰੀ ਸਲਲ ਕਿਰਤ ਬਾਰਨੀ ਰੇ ਸ਼ਰਾਬ, ਸੰਤ ਜਨ ਕਰਤ ਨਹੀਂ ਪਾਨੰ। ਦੂਜੇ ਪਾਸੇ ਬਾਬਾ ਜੀ ਕਹਿੰਦੇ ਨੇ ਸੁਰਾ ਅਪਵਿੱਤਰ ਨਤ ਅਵਰ ਜਲ ਰੇ। ਕਹਿਣ ਲੱਗੇ ਦੂਜੇ ਪਾਸੇ ਸ਼ਰਾਬ ਹੋਵੇ ਤੇ ਚਾਹੇ ਕੋਈ ਮਾੜਾ ਮਾੜਾ ਜਲ, ਭਾਵ ਕਿ ਜਿਵੇਂ ਗਲੀਆਂ ਨਾਲੀਆਂ ਦਾ ਪਾਣੀ, ਉਹ ਕਹਿਣ ਲੱਗੇ ਗੰਗਾ ਦੇ ਵਿੱਚ ਪੈ ਜਾਵੇ, ਗੰਗਾ ਨਾਲ ਜੁੜ ਜਾਵੇ, ਸੁਰਸਰੀ ਮਿਲਤ ਨਾ ਹੋਏ ਅਨਨ, ਭਾਵ ਕਿ ਮਾੜਾ ਜਲ ਤੇ ਮਾੜੇ ਬਣਾਈ ਹੋਈ ਸ਼ਰਾਬ ਜੇ ਕਿਤੇ ਗੰਗਾ ਦੇ ਵਿੱਚ ਪਾ ਦਿੱਤੀ ਜਾਵੇ, ਉਹ ਮਾੜੀ ਨਹੀਂ ਰਹਿੰਦੀ, ਉਹ ਗੰਗਾ ਦਾ ਰੂਪ ਹੀ ਹੋ ਜਾਂਦੀ ਹੈ। ਕੋਈ ਵੀ ਬੰਦਾ ਫਿਰ ਉਸ ਜਲ ਤੋਂ ਨਫ਼ਰਤ ਨਹੀਂ ਕਰਦਾ, ਕਿਉਂਕਿ ਉਹਨੇ ਗੰਗਾ ਨੇ ਆਪਣਾ ਰੂਪ ਹੀ ਉਸ ਨੂੰ ਬਣਾ ਦਿੱਤਾ। ਮਾੜੀ ਚੀਜ਼ ਨੂੰ ਉਹਨੇ ਆਪਣਾ ਰੂਪ ਬਣਾ ਲਿਆ। ਇਸੇ ਤਰ੍ਹਾਂ ਕਹਿਣ ਲੱਗੇ ਤਰ ਤੌਰ ਅਪਵਿੱਤਰ ਕਰ ਮਾਨੀਏ, ਜਿਹੜਾ ਤਾੜ ਦਾ ਦਰਖਤ ਹੈ, ਤਾੜੀ ਦਾ ਦਰਖਤ ਆ, ਭਗਤ ਰਵਿਦਾਸ ਜੀ ਕਹਿੰਦੇ ਉਹਨੂੰ ਲੋਕ ਅਪਵਿੱਤਰ ਮੰਨਦੇ ਨੇ। ਭਾਵ ਉਹਦੇ ਜਿਹੜਾ ਉਹਦੇ ਰੁੱਖਾਂ ਦਾ ਜਿਹੜਾ ਰਸ ਕੱਢਿਆ ਜਾਂਦਾ ਜਾਂ ਉਹਦਾ ਜਿਹੜਾ ਕਾਗਜ਼ ਬਣਦਾ, ਉਸ ਕਾਗਜ਼ ਦੇ ਨਾਲ ਕਹਿਣ ਲੱਗੇ ਉਸ ਤਾੜ ਦੇ ਦਰਖਤ, ਤਾੜੀ ਦੇ ਦਰਖਤ ਦੇ ਨਾਲ ਬੀੜੀਆਂ ਬਣਦੀਆਂ ਨੇ, ਉਹਨਾਂ 'ਚ ਤਮਾਕੂ ਭਰਿਆ ਜਾਂਦਾ ਜਾਂ ਉਹਦੇ ਵਿੱਚੋਂ ਜੋ ਉਹਦੇ 'ਚੋਂ ਰਸ ਨਿਕਲਦਾ ਉਹ ਨਸ਼ਿਆਂ ਨਸ਼ੇ ਦੇ ਵਿੱਚ ਵਰਤਿਆ ਜਾਂਦਾ। ਇਸ ਕਰਕੇ ਤਾੜੀ ਦੇ ਦਰਖਤ ਨੂੰ ਲੋਕ ਅਪਵਿੱਤਰ ਮੰਨਦੇ ਨੇ, ਚੰਗਾ ਨਹੀਂ ਮੰਨਦੇ। ਕਹਿਣ ਲੱਗੇ ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾ ਕਾਗਰਾ ਕਰਤ ਵਿਚਾਰ। ਕਹਿਣ ਲੱਗੇ ਉਸ ਦੇ ਜਿਹੜੇ ਕਾਗਜ਼ ਬਣਾਏ ਜਾਂਦੇ ਨੇ ਉਹਨਾਂ ਦੀ ਵੀ ਕਹਿਣ ਲੱਗੇ ਵਿਚਾਰ ਕਰਦੇ ਨੇ, ਭਾਵ ਉਹਨਾਂ ਦੇ ਕਾਗਜ਼ਾਂ ਨੂੰ ਵੀ ਅਪਵਿੱਤਰ ਮੰਨਦੇ ਨੇ, ਮਾੜੇ ਮਾੜੇ ਮੰਨਦੇ ਨੇ, ਕਿਉਂਕਿ ਤਾੜੀ ਦੇ ਦਰਖਤ ਤੋਂ ਬਣੇ ਹੋਏ ਨੇ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ ਭਗਤ ਭਗੌਤ ਲਿਖੀਏ ਤੈਂ ਉੱਪਰ ਪੂਜੀਏ ਕਰ ਨਮਸਕਾਰ। ਕਹਿੰਦੇ ਜੇ ਤਾੜੀ ਦੇ ਦਰਖਤ ਦੇ ਕਾਗਜ਼ ਬਣੇ ਤੇ ਵੀ ਕਿਤੇ ਪ੍ਰਮਾਤਮਾ ਦਾ ਨਾਮ ਲਿਖ ਦਈਏ ਨਾ, ਪ੍ਰਮਾਤਮਾ ਦਾ ਨਾਮ ਲਿਖਿਆ ਜਾਈਏ, ਬਾਣੀ ਲਿਖ ਦਈਏ, ਉਸ ਤਾੜੀ ਦੇ ਦਰਖਤ ਨੂੰ ਵੀ ਲੋਕ ਪਵਿੱਤਰ ਮੰਨ ਕੇ ਮੱਥੇ ਟੇਕਦੇ ਨੇ। ਮਾੜੇ ਤੋਂ ਮਾੜੇ ਬੰਦੇ ਦੇ ਹਿਰਦੇ ਵਿੱਚ ਵੀ ਜੇ ਪ੍ਰਮਾਤਮਾ ਦਾ ਨਾਮ ਆ ਜਾਵੇ, ਉਸ ਬੰਦੇ ਦੀ ਇਸ ਤਾੜੀ ਦੇ ਦਰਖਤ ਵਾਂਗੂ ਉਹਦੇ ਔਗਣ ਨਹੀਂ ਚਿਤਾਰੇ ਜਾਂਦੇ। ਬਸ ਪਰਮਾਤਮਾ ਦੇ ਨਾਮ ਦੀ ਮਹਿਮਾ ਕਰਕੇ ਉਸ ਬੰਦੇ ਦੀ ਵੀ ਦੁਨੀਆ ਦੇ ਵਿੱਚ ਮਹਾਨਤਾ ਵਡਿਆਈ ਹੁੰਦੀ ਹੈ। ਮੇਰੀ ਜਾਤ ਕੁੱਟ ਬਾਂਡਲਾ ਢੋਰ ਟਵੰਤਾ ਨਿੱਤੇ ਬਨਾਰਸੀ ਆਸ ਪਾਸਾ। ਬਾਬਾ ਰਵਿਦਾਸ ਜੀ ਕਹਿੰਦੇ ਮੇਰੀ ਜਾਤ ਦੇ ਲੋਕ ਜਿਹੜੇ ਚਮਾਰ ਨੇ, ਉਹ ਚੰਮ ਕੁੱਟਣ ਦਾ ਭਾਵ ਬਨਾਰਸ ਦੇ ਮੇਰੇ ਕਬੀਲੇ ਦੇ ਲੋਕ ਚਮਾਰ ਨੇ ਜਿਹੜੇ, ਉਹ ਚੰਮ ਦਾ ਕੰਮ ਕਰਦੇ ਨੇ, ਭਾਵ ਮਰੇ ਹੋਏ ਪਸ਼ੂਆਂ ਤੋਂ ਖੱਲ ਲਾਹ ਕੇ ਢੋਰ ਢਵੰਤਾ, ਢੋਰ ਦਾ ਮਤਲਬ ਮਰਿਆ ਪਸ਼ੂ, ਢਵੰਤਾ, ਹਜੇ ਵੀ ਉੱਥੇ ਇਹ ਕੰਮ ਕਰ ਰਹੇ ਨੇ। ਨਿੱਤੇ ਬਨਾਰਸੀ ਆਸ ਪਾਸਾ, ਬਨਾਰਸ ਦੇ ਵਿੱਚ ਆਸ ਪਾਸ ਵਾਲੇ ਮੇਰੀ ਬਰਾਦਰੀ ਇਹੀ ਕੰਮ ਕਰਦੀ ਹੈ ਜੁੱਤੀਆਂ ਦਾ। ਪਰ ਬਾਪ ਅਬ ਬਿਪਰ ਪ੍ਰਧਾਨ ਤੈਂ ਕਰੇ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਹੇ ਪ੍ਰਮਾਤਮਾ, ਹੇ ਖੁਦਾ, ਅੱਲਾ, ਪਰਮੇਸ਼ਰ, ਵਾਹਿਗੁਰੂ ਜੀ, ਹੇ ਮੇਰੇ ਮਾਧੋ, ਅੱਜ ਦੇਖੋ ਬਨਾਰਸ ਦੇ ਵੱਡੇ ਵੱਡੇ ਜਿਹੜੇ ਮੰਨੇ ਪਰਵੰਨੇ ਪੰਡਤ ਸੀ, ਜਿਹੜੇ ਮੈਨੂੰ ਪਹਿਲਾਂ ਮਾੜਾ ਕਹਿੰਦੇ, ਸੂਦਰ ਕਹਿੰਦੇ ਸੀ, ਅੱਜ ਮੈਨੂੰ ਲੰਮੇ ਪੈ ਪੈ ਕੇ ਡੰਡੌਤਾਂ ਕਰਦੇ ਨੇ, ਡੰਡੇ ਵਾਂਗੂ ਸਿੱਧੇ ਹੋ ਜਾਂਦੇ ਨੇ ਜਦੋਂ ਮੱਥਾ ਟੇਕਦੇ ਨੇ। ਇਹ ਤੇਰੇ ਨਾਮ ਦੀ ਬਰਕਤ ਹੈ, ਇਹ ਤੇਰੇ ਨਾਮ ਦੀ ਕਮਾਈ ਆ। ਤੇਰੇ ਨਾਮ ਸਰਨਾਏ ਰਵਿਦਾਸ ਦਾਸਾ, ਤੇ ਤੇਰਾ ਦਾਸ ਰਵਿਦਾਸ ਤੇਰਾ ਨਾਮ ਜਪ ਕੇ ਅੱਜ ਰੱਬ ਦੇ ਨਾਲ ਜੁੜ ਕੇ ਇੰਨੀ ਪਰਮਾਤਮਾ ਨੇ ਨਾਮ ਦੀ ਵਡਿਆਈ ਦਿੱਤੀ ਕਿ ਵੱਡੇ ਵੱਡੇ ਪੰਡਤ ਆ ਕੇ ਮੱਥੇ ਟੇਕਦੇ ਨੇ। ਸੋ ਇਸ ਕਰਕੇ ਬਾਬਾ ਰਵਿਦਾਸ ਜੀ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਹਨ ਕਿ ਭਾਈ ਪਰਮੇਸ਼ਰ ਦਾ ਨਾਮ ਜਿਹੜਾ ਹੈ, ਸਿਮਰਨ ਜਿਹੜਾ ਹੈ, ਉਹ ਨੀਵਿਆਂ ਨੂੰ ਵੀ ਉੱਚੇ ਲੈ ਜਾਂਦਾ, ਉੱਚਾ ਕਰ ਦਿੰਦਾ। ਸੋ ਨਾਮ ਜਪੀਏ, ਆਪਣਾ ਮਨੁੱਖਾ ਜਨਮ ਸਵਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਸੋ ਬੁਲਾਓ ਫਤਿਹ, ਅੱਗੇ ਤੋਂ ਸੋਝੀ ਬਖਸ਼ੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।